ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਇਹ ਆਲੂ ਵਾਲਾ ਪਰੌਠਾ ਬਣਾਇਆ ਹੈ ਤੇ ਆਲੂ ਵਾਲਾ ਪਰੌਠਾ ਇਹਦੇ ਵਾਸਤੇ ਆਪਾਂ ਲਿਆ ਇਹ ਥੋੜਾ ਜਿਹਾ ਆਪਾਂ ਧਨੀਆ ਸੁੱਕਾ ਲਿਆ ਹੋਇਆ ਤੇ ਇਹਦੇ ਵਿੱਚ ਆਪਾਂ ਹੁਣ ਥੋੜਾ ਜਿਹਾ ਜੀਰਾ ਪਾ ਦੇਣਾ ਤੇ ਤੁਸੀਂ ਕਾਲੀ ਮਿਰਚ ਵੀ ਪਾ ਸਕਦੇ। ਤੇ ਇਹ ਆਪਾਂ ਇਹਨੂੰ ਕੁੱਟ ਲੈਣਾ, ਇਹਨੂੰ ਦਰੜ ਫਰੜ ਹੀ ਕਰਨਾ, ਇਹਨੂੰ ਜ਼ਿਆਦਾ ਆਪਾਂ ਮਹੀਨ ਕੁੱਟਣਾ ਨਹੀਂਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਤੇ ਫਿਰ ਆਪਾਂ ਹੋਰ ਵਿੱਚ ਜਿਹੜੀਆਂ ਚੀਜ਼ਾਂ ਪਾਉਣੀਆਂ ਉਹਦੇ ਬਾਰੇ ਤੁਹਾਨੂੰ ਆਪਾਂ ਦੱਸ ਦਿੰਨੇ ਆ ਵੀ ਇਹਦੇ ਵਿੱਚ ਆਪਾਂ ਕੀ ਕੁਛ ਪਾਉਣਾ। ਇਹ ਜ਼ਿਆਦਾ ਤੁਸੀਂ ਬਰੀਕ ਨਹੀਂ ਕਰਨਾਗਾ ਤੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਕੁੱਟਣਾ, ਤਾਂ ਕਰਕੇ ਮੈਂ ਇਹਦੇ ਵਿੱਚ ਕੁੱਟ ਰਹੀ ਹਾਂ। ਇਹ ਜਿਹੜਾ ਆਪਣਾ ਚਾਹ ਦਾ ਮਸਾਲਾ ਜਿਹਦੇ ਵਿੱਚ ਆਪਾਂ ਇਲਾਇਚੀ ਕੁੱਟਦੇ ਹਾਂ, ਉਹਦੇ ਵਿੱਚ ਮੈਂ ਕੁੱਟ ਰਹੀ ਹਾਂ। ਤੇ ਇਹ ਆਪਾਂ ਜ਼ਿਆਦਾ ਪੀਸਣਾ ਨਹੀਂਗਾ, ਯਾਨੀ ਕਿ ਮੋਟਾ ਮੋਟਾ ਹੀ ਕੁੱਟਣਾ। ਇਹ ਆਪਾਂ ਕੁੱਟ ਲਿਆ ਤੇ ਇਹਨੂੰ ਹੁਣ ਆਪਾਂ ਥਾਲੀ ਦੇ ਵਿੱਚ ਕੱਢ ਲੈਣਾ ਤੇ ਹੁਣ ਇਹਦੇ ਵਿੱਚ ਆਪਾਂ ਪਾ ਲੈਣਾ। ਇਹ ਆਪਾਂ ਅਦਰਕ ਲੈ ਲਿਆ ਜੀ ਤੇ ਅਦਰਕ ਆਪਾਂ ਬਰੀਕ ਕੱਟਿਆ ਹੋਇਆ ਸੀ। ਤੇ ਆਪਾਂ ਤਿੰਨ ਚਾਰ ਜਿਹੜੀਆਂ ਹਰੀਆਂ ਮਿਰਚਾਂ, ਉਹ ਆਪਾਂ ਹਰੀਆਂ ਮਿਰਚਾਂ ਲੈ ਲਵਾਂਗੇ। ਇਹ ਮੈਂ ਵਿੱਚ ਪਾ ਲਈਆਂ ਤੇ ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਕੁੱਟਣਾਗਾ, ਇਹਨਾਂ ਨੂੰ ਆਪਾਂ ਥੋੜਾ ਹੀ ਕੁੱਟਣਾ ਹੈ, ਯਾਨੀ ਕਿ ਜ਼ਿਆਦਾ ਇਹਨਾਂ ਨੂੰ ਪੀਸਣਾ ਨਹੀਂਗਾ। ਇਹ ਵੀ ਆਪਣਾ ਥੋੜ੍ਹੀਆਂ ਜਿਹੀਆਂ ਮੋਟੀਆਂ ਮੋਟੀਆਂ ਆਪਾਂ ਕੁੱਟਣੀਆਂ। ਇਸੇ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਕੁੱਟ ਲੈਣਾ। ਤੁਸੀਂ ਦੇਖ ਸਕਦੇ ਹੋ ਇਹ ਮੋਟੀਆਂ ਮੋਟੀਆਂ ਕੁੱਟ ਕੇ ਮੈਂ ਵਿੱਚ ਪਾ ਲੈਣੀਆਂ। ਤੇ ਆਪਾਂ ਜਿਹੜੇ ਆਲੂ ਆ ਉਹ ਉਬਾਲ ਕੇ ਰੱਖ ਲਏ ਆ, ਉਬਾਲ ਕੇ ਆਪਾਂ ਛਿੱਲ ਕੇ ਰੱਖ ਲਏ ਆ ਉਹ ਆਪਣੇ ਆਲੂ। ਤੇ ਬਹੁਤ ਹੀ ਵਧੀਆ ਟੇਸਟੀ ਆਪਣੇ ਜਿਹੜੇ ਆਲੂ ਦਾ ਪਰੌਠਾ ਉਹ ਬਣ ਕੇ ਰੈਡੀ ਹੋਊਗਾ। ਤੁਸੀਂ ਵੀ ਇਸ ਤਰ੍ਹਾਂ ਬਣਾ ਬਣਾ ਕੇ ਜ਼ਰੂਰ ਦੇਖਣਾ। ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਵੀ ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਮਿਲ ਸਕੇ। ਇਹ ਆਪਾਂ ਚਮਚੇ ਦੇ ਨਾਲ ਕੱਢ ਲੈਣਾ ਕਿਉਂਕਿ ਹੱਥਾਂ ਦੇ ਵਿੱਚ ਆਪਣੇ ਜਲਨ ਹੋ ਸਕਦੀ ਆ। ਇੱਧਰ ਆਪਾਂ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਹਾਂ ਆਲੂ, ਕਿਉਂਕਿ ਆਪਾਂ ਕੱਦੂਕਸ ਨਾਲ ਹੀ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਕੋਈ ਵੀ ਗੰਢ ਨਹੀਂ ਰਹੂਗੀ। ਤੇ ਆਪਾਂ ਇਹਨੂੰ ਕੱਦੂਕਸ਼ ਕਰ ਲਵਾਂਗੇ, ਸਾਰੇ ਆਲੂਆਂ ਨੂੰ ਕੱਦੂਕਸ਼ ਕਰ ਲੈਣਾ। ਤੁਸੀਂ ਦੇਖ ਸਕਦੇ ਆ ਮੈਂ ਕੱਦੂਕਸ਼ ਨਾਲ ਹੀ ਇਹਨਾਂ ਨੂੰ, ਮੈਂ ਮੈਸ਼ ਨਹੀਂ ਵੈਸੇ ਕੀਤਾ ਤੇ ਕੱਦੂਕਸ਼ ਨਾਲ ਹੀ ਇਹਨਾਂ ਨੂੰ ਮੈਂ ਸਾਰੇ ਆਲੂਆਂ ਨੂੰ ਇਸੇ ਤਰ੍ਹਾਂ ਹੀ ਮੈਂ ਕੱਦੂਕਸ਼ ਕਰ ਲੂੰਗੀ।
ਇਹ ਆਪਾਂ ਚੰਗੀ ਤਰ੍ਹਾਂ ਕੱਦੂਕਸ਼ ਕਰ ਲੈਣੇ ਆ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਸਾਰੇ ਆਲੂ ਕੱਦੂਕਸ਼ ਕਰ ਲਏ ਆ। ਤੇ ਹੁਣ ਜਿਹੜਾ ਆਪਣਾ ਇਹ ਮਸਾਲਾ ਆਪਾਂ ਮੋਟਾ ਮੋਟਾ ਕੁੱਟਿਆ ਸੀ, ਇਹ ਵਿੱਚ ਪਾ ਲੈਣਾ। ਇਹਦੇ ਵਿੱਚ ਹੁਣ ਆਪਾਂ ਕਾਲੀ ਮਿਰਚ ਪੀਸੀ ਹੋਈ ਪਾਵਾਂਗੇ। ਆਪਾਂ ਜਿਹੜੀ ਸਾਬਤੀ ਮਿਰਚ ਨਹੀਂ ਪਾਈ ਸੀ, ਤੁਸੀਂ ਸਾਬਤੀ ਮਿਰਚ ਜ਼ਰੂਰ ਪਾਉਣਾ ਜੇ ਤੁਹਾਡੇ ਕੋਲੇ ਹੁੰਦੀ। ਤੇ ਹੁਣ ਇਹਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਲੈਣੀ ਹੈ ਤੇ ਥੋੜ੍ਹੀ ਜਿਹੀ ਦੂਸਰੀ ਮਿਰਚ ਪਾ ਲਵਾਂਗੇ ਤੇ ਨਮਕ ਪਾ ਲੈਣਾ ਟੇਸਟ ਦੇ ਅਕੋਰਡਿੰਗ ਤੁਸੀਂ, ਤੇ ਹਲਦੀ ਪਾ ਲੈਣੀ ਆ। ਇਹ ਆਪਾਂ ਹਲਦੀ ਪਾ ਲਈ ਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਤੇ ਇਹਦਾ ਡੋ ਬਣਾ ਕੇ ਆਪਾਂ ਰੱਖ ਲੈਣਾ ਵਧੀਆ। ਤੁਸੀਂ ਦੇਖ ਸਕਦੇ ਇਹ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੁਸੀਂ ਦੇਖ ਸਕਦੇ ਹੋ, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਦੂਜੀ ਥਾਲੀ 'ਚ ਆਪਾਂ ਕੱਢ ਲਿਆ ਇਹਨੂੰ। ਹੁਣ ਇੱਧਰ ਮੈਂ ਪੇੜਾ ਕਰਨ ਲੱਗ ਪਈ ਹਾਂ। ਆਪਾਂ ਪੇੜਾ ਕਰਕੇ ਤੇ ਇਸੇ ਤਰ੍ਹਾਂ ਹੀ ਆਪਾਂ ਥੋੜ੍ਹਾ ਜਿਹਾ ਪੇੜੇ ਨੂੰ ਇਸ ਤਰ੍ਹਾਂ ਭੰਨ ਕੇ ਤੇ ਇਹਦੇ ਵਿੱਚ ਜਿਹੜਾ ਆਪਣਾ ਤਿਆਰ ਕੀਤਾ ਹੋਇਆ ਮਟੀਰੀਅਲ ਉਹ ਆਪਾਂ ਇਹਦੇ ਵਿੱਚ ਰੱਖ ਦੇਣਾ। ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਮੋੜਨਾ ਕਿ ਇਹਦੀ ਜਿਹੜੀ ਸਟਫਿੰਗ ਵਿੱਚ ਆਪਾਂ ਭਰੀ ਹੋਈ ਆ, ਇਹ ਚੰਗੀ ਤਰ੍ਹਾਂ ਵਿੱਚ ਹੋ ਜਾਵੇ ਠੀਕ, ਕਿਉਂਕਿ ਪੇੜੇ ਦੇ ਬਾਹਰ ਨਹੀਂ ਇਹ ਸਟਫਿੰਗ ਆਪਣੀ ਰਹਿਣੀ ਚਾਹੀਦੀ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹੱਥਾਂ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਥੱਪ ਲੈਣਾ, ਜਿਸ ਤਰ੍ਹਾਂ ਮੈਂ ਵੀਡੀਓ ਦੇ ਵਿੱਚ ਥੱਪ ਰਹੀ ਹਾਂ, ਤੇ ਫੇਰ ਤੁਸੀਂ ਇਹਨੂੰ ਵੇਲਣ ਲੱਗਣਾ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵਧੀਆ ਵੇਲ ਕੇ ਆਪਣੀ ਰੋਟੀ ਰੈਡੀ ਹੋਈ ਆ। ਇਹਦੀ ਜਿਹੜੀ ਸਟਫਿੰਗ ਆ ਉਹ ਜਮਾਂ ਵੀ ਬਾਹਰ ਨਹੀਂ ਨਿਕਲੀ। ਤੁਸੀਂ ਇਸੇ ਤਰ੍ਹਾਂ ਹੀ ਇਹਦਾ ਪੇੜਾ ਭੰਨ ਕੇ ਤੇ ਇਹ ਸਟਫਿੰਗ ਵਿੱਚ ਲਾਉਣੀ ਆ ਆਲੂਆਂ ਵਾਲੀ। ਤੇ ਹੁਣ ਆਪਾਂ ਇਹਨੂੰ ਤਵੇ ਆਪਣਾ ਗਰਮ ਹੋ ਗਿਆ ਤੇ ਆਪਾਂ ਤਵੇ ਦੇ ਉੱਪਰ ਪਾ ਦਿਆਂਗੇ। ਤੁਸੀਂ ਦੇਖ ਸਕਦੇ ਹੋ, ਮੈਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਵਧੀਆ ਇਹਨੂੰ ਪੂਰਾ ਗੋਲ ਕਰ ਲਿਆ ਤੇ ਇੱਧਰ ਆਪਣਾ ਤਵਾ ਗਰਮ ਹੋ ਗਿਆ ਤੇ ਆਪਾਂ ਇਹਦੇ ਉੱਤੇ ਥੋੜ੍ਹੀ ਜਿਹੀ ਮੱਖਣੀ ਲਾ ਦੇਣੀ ਆ। ਤੇ ਹੁਣ ਆਪਾਂ ਇਹਦੇ ਉੱਪਰ ਰੋਟੀ ਪਾ ਦਿਆਂਗੇ। ਇਹ ਆਪਾਂ ਆਪਣਾ ਪਰੌਠਾ ਪਾਤਾ ਇਹਦੇ ਉੱਪਰ ਆਲੂਆਂ ਦਾ।
ਤੇ ਬਹੁਤ ਹੀ ਟੇਸਟੀ ਜਿਹੜੀ ਆਲੂਆਂ ਵਾਲੇ ਪਰੌਠੇ ਬਣ ਕੇ ਤਿਆਰ ਹੋਣਗੇ। ਇਹ ਹੁਣ ਆਪਾਂ ਦੂਜਾ ਪੇੜਾ ਲੈ ਲਿਆ ਤੇ ਇਹਦੇ 'ਚ ਵੀ ਆਪਾਂ ਆਪਣੀ ਸਟਫਿੰਗ ਰੱਖ ਲਵਾਂਗੇ ਤੇ ਇਹਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਆਟੇ ਨੂੰ ਨਾਲ ਜੋੜ ਕੇ ਤੇ ਫਿਰ ਇਹਨੂੰ ਆਪਾਂ ਗੋਲ ਬਣਾ ਲਵਾਂਗੇ। ਇੱਧਰ ਮੈਥੋਂ ਵੀਡੀਓ ਥੋੜ੍ਹੀ ਜਿਹੀ ਕੱਟੀ ਗਈ ਜਦੋਂ ਮੈਂ ਰੋਟੀ ਥੱਲਣ ਲੱਗੀ ਆ। ਤੇ ਇੱਧਰ ਆਪਾਂ ਦੂਸਰਾ ਪੇੜਾ ਜਿਹੜਾ ਇਹ ਵੀ ਹੱਥਾਂ ਦੇ ਨਾਲ ਹੀ ਇਸੇ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਵਧਾ ਲਵਾਂਗੇ ਤੇ ਵਧਾ ਕੇ ਫਿਰ ਇਹਨੂੰ ਆਪਾਂ ਵੇਲਣ ਲੱਗਣਾ। ਇਹਨੂੰ ਆਪਾਂ ਹੁਣ ਵੇਲ ਲਾਂਗੇ ਰੋਟੀ ਨੂੰ। ਤੇ ਜਿਹੜੀ ਇਹਦੀ ਆਪਾਂ ਸਟਫਿੰਗ ਭਰੀ ਆ ਆਲੂਆਂ ਦੀ, ਉਹ ਬਿਲਕੁਲ ਵੀ ਬਾਹਰ ਨਹੀਂ ਨਿਕਲਦੀ ਜੇ ਤੁਸੀਂ ਇਸ ਤਰੀਕੇ ਨਾਲ ਰੋਟੀ ਬਣਾਓਗੇ ਤਾਂ। ਤੁਸੀਂ ਦੇਖ ਸਕਦੇ ਹੋ, ਮੈਂ ਚੰਗੀ ਤਰ੍ਹਾਂ ਇਹਨੂੰ ਗੋਲ-ਗੋਲ ਰੋਟੀ ਨੂੰ ਆਪਾਂ ਆਲੂਆਂ ਵਾਲੇ ਪਰੌਠੇ ਨੂੰ ਆਪਾਂ ਚੰਗੀ ਤਰ੍ਹਾਂ ਗੋਲ-ਗੋਲ ਬਣਾ ਲੈਣਾ। ਇਹਨੂੰ ਪ੍ਰੋਪਰ ਤੌਰ 'ਤੇ ਆਪਾਂ ਗੋਲ-ਗੋਲ ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੀ ਇਹਦੇ ਆਪਾਂ ਵਿੱਚ ਆਲੂਆਂ ਦੀ ਸਟਫਿੰਗ ਭਰੀ ਆ, ਉਹ ਬਿਲਕੁਲ ਵੀ ਨਹੀਂ ਨਿਕਲੀ ਤੇ ਆਪਣੀ ਜਿਹੜੀ ਰੋਟੀ ਆ ਬਣ ਕੇ ਤਿਆਰ ਹੋ ਗਈ ਆ। ਇਹ ਹੁਣ ਆਪਾਂ ਗੈਸ ਦੇ ਉੱਪਰ ਪਾਤਾ ਤੇ ਇਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਨਰਮ ਨਰਮ ਆਪਣੇ ਆਲੂ ਦੇ ਪਰੌਠੇ ਬਣੇ ਆ। ਇਹਦਾ ਹੁਣ ਆਪਾਂ ਦੂਸਰਾ ਪਾਸਾ ਕਰਤਾ ਹੈ। ਤੁਸੀਂ ਦਹੀਂ ਤੇ ਅਚਾਰ ਥੋੜ੍ਹਾ ਜਿਹਾ ਰੱਖ ਕੇ ਉਹਦੇ ਨਾਲ ਖਾਓ, ਜੋ ਬਹੁਤ ਹੀ ਟੇਸਟੀ ਲੱਗਦਾ ਹੈ। ਤੁਸੀਂ ਬਿਨਾਂ ਅਚਾਰ ਤੋਂ ਵੀ ਖਾ ਸਕਦੇ ਆ ਦਹੀਂ ਦੇ ਨਾਲ ਤੇ ਬਹੁਤ ਹੀ ਵਧੀਆ ਆਪਣੇ ਪਰੌਠੇ ਬਣ ਕੇ ਰੈਡੀ ਹੋਏ ਆ। ਹੁਣ ਆਪਾਂ ਇਹ ਮੱਖਣੀ ਦੇ ਨਾਲ ਉੱਪਰੋਂ ਇਹਨਾਂ ਨੂੰ ਚੋਪੜ ਦੇਵਾਂਗੇ, ਕਿਉਂਕਿ ਇਕੱਲੀ ਮੱਖਣੀ ਦੇ ਨਾਲ ਵੀ ਆਪਾਂ ਖਾ ਸਕਦੇ ਹਾਂ ਉੱਪਰ ਰੱਖ ਕੇ ਇਹਨੂੰ। ਇਹ ਉੱਪਰ ਆਪਾਂ ਮੱਖਣੀ ਰੱਖਤੀ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਮੈਂ ਇਸ ਤਰ੍ਹਾਂ ਕਰਕੇ ਇੱਕ ਪੇੜਾ ਤਾਂ ਮੈਂ ਰੱਖਤਾ ਵੇਲ ਕੇ ਥੋੜ੍ਹਾ ਜਿਹਾ, ਤੇ ਹੁਣ ਮੈਂ ਦੂਸਰਾ ਪੇੜਾ ਵੇਲ ਰਹੀ ਹਾਂ। ਤੁਸੀਂ ਇਸ ਤਰ੍ਹਾਂ ਵੀ ਇਹ ਜਿਹੜਾ ਆਲੂ ਦਾ ਪਰੌਠਾ ਬਣਾ ਸਕਦੇ ਹੋ।
ਇਹ ਮੈਂ ਦੂਸਰਾ ਪੇੜਾ ਵੇਲ ਲਿਆ। ਵੀ ਇਹ ਛੋਟੇ ਛੋਟੇ ਪੇੜੇ ਕਰਕੇ ਵੀ ਆਪਾਂ ਦੋ ਤਰੀਕੇ ਨਾਲ ਬਣਾ ਸਕਦੇ ਹਾਂ। ਇਹ ਜਿਹੜਾ ਉੱਤੇ ਆਲੂ ਦੀ ਸਟਫਿੰਗ ਆ, ਇਹ ਆਪਾਂ ਉੱਪਰ ਰੱਖਤੀ ਆ ਹੁਣ ਇਹਦੇ, ਤੇ ਉੱਪਰ ਆਪਾਂ ਦੂਸਰੀ ਰੋਟੀ ਨੂੰ ਇਹਨੂੰ ਰੱਖ ਲੈਣਾ। ਇਹ ਆਪਾਂ ਦੂਸਰੀ ਰੋਟੀ ਰੱਖਤੀ ਆ ਤੇ ਇਹ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਕਿਨਾਰਿਆਂ ਦੇ ਉੱਪਰ ਆ ਜਿਹੜਾ ਇਹਦੇ ਆਲੂ ਨਹੀਂ ਜਾਂਦੇ, ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਮੋੜ ਲੈਣਾ। ਜਿਸ ਤਰ੍ਹਾਂ ਮੈਂ ਮੋੜੀ ਜਾਂਦੀ ਹਾਂ, ਥੋੜ੍ਹਾ ਥੋੜ੍ਹਾ ਮੋੜ ਕੇ, ਤੇ ਜਿਹੜੀ ਇਹ ਆਲੂ ਦੀ ਸਟਫਿੰਗ ਆ ਉਹ ਦੋਨੇ ਪਾਸੇ ਇਕੁਅਲ ਹੋ ਜਾਣੀ ਹੈ ਸਾਰੇ ਪਾਸੇ। ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਕਰਕੇ ਵੇਲ ਲਵਾਂਗੇ। ਇਹ ਵੀ ਬਹੁਤ ਹੀ ਟੇਸਟੀ ਪਰੌਠਾ ਬਣਦਾ ਆਲੂ ਦਾ। ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ। ਜੇ ਤੁਹਾਡੇ ਕੋਲੋਂ ਉਹ ਨਹੀਂ ਬਣਦੀ ਤਾਂ ਥੋੜ੍ਹੇ ਜਿਹੇ ਕਿਨਾਰੇ ਇਹਨਾਂ ਨੂੰ ਜਦੋਂ ਆਪਾਂ ਦੋਨਾਂ ਰੋਟੀਆਂ ਨੂੰ ਉੱਪਰ ਰੱਖ ਕੇ ਵਿੱਚ ਇਹਦੀ ਸਟਫਿੰਗ ਭਰ ਕੇ ਤੇ ਆਲੂ ਦੇ ਪਰੌਠੇ ਆ ਜਿਹੜੇ ਉਹ ਮੋੜ ਲੈਣਾ ਪਾਸੇ ਸਾਈਡਾਂ ਤੋਂ, ਤੇ ਇਹ ਵੀ ਬਹੁਤ ਹੀ ਵਧੀਆ ਬਣ ਕੇ ਆਪਣਾ ਰੈਡੀ ਹੋਊਗਾ। ਇਹ ਆਪਾਂ ਹੁਣ ਦੂਜਾ ਪਾਸਾ ਇਹਦਾ ਥੱਲ ਲਿਆ। ਤੁਸੀਂ ਇਸ ਤਰੀਕੇ ਨਾਲ ਵੀ ਬਣਾ ਕੇ ਵੇਖਣਾ, ਬਹੁਤ ਹੀ ਟੇਸਟੀ ਬਣ ਕੇ ਆਪਣਾ ਆਲੂ ਦਾ ਜਿਹੜਾ ਪਰੌਠਾ ਹੈ ਰੈਡੀ ਹੋਊਗਾ। ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਲੱਗੀ। ਤੁਸੀਂ ਦੇਖ ਸਕਦੇ ਹੋ ਆਪਣਾ ਇੱਧਰੋਂ ਆਲੂ ਦਾ ਪਰੌਠਾ ਜਿਹੜਾ ਉਹ ਰੈਡੀ ਹੋ ਗਿਆ। ਇੱਧਰੋਂ ਹੁਣ ਆਪਾਂ ਇਹਦੇ ਮੱਖਣੀ ਦੇ ਨਾਲ ਇਹਨੂੰ ਚੋਪੜ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਨਰਮ ਨਰਮ ਬਣ ਕੇ ਰੈਡੀ ਹੋਏ ਆ। ਉਹ ਮੈਂ ਚੱਕ ਲਿਆ ਸੀ ਤੇ ਹੁਣ ਮੈਂ ਇਹ ਦੂਸਰਾ ਪਾਇਆ। ਤੁਸੀਂ ਦੇਖ ਸਕਦੇ ਹੋ ਇਹ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। Thank you for watching.